ਸਤਿ ਸ੍ਰੀ ਅਕਾਲ ਜੀ, ਮੇਰੇ YouTube channel kitchen queen ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਹੈ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਘਰ ਦੇ ਵਿੱਚ ਬੂਰਾ ਖੰਡ ਕਿਵੇਂ ਬਣਾਈ ਜਾਂਦੀ ਆ ਉਸ ਦਾ ਤਰੀਕਾ ਸ਼ੇਅਰ ਕਰਨ ਲੱਗੀ ਆ। ਤੇ ਮੈਂ ਇੱਥੇ ਇੱਕ ਕੌਲੀ ਚੀਨੀ ਦੀ ਲੈ ਲਈ ਆ ਤੇ ਅੱਧਾ ਗਲਾਸ ਮੈਂ ਇੱਥੇ ਪਾਣੀ ਦਾ ਲਿਆ। ਜਿੰਨੀ ਤੁਸੀਂ ਚੀਨੀ ਲਈ ਆ ਉਹਨਾਂ ਉਦੋਂ ਅੱਧਾ ਤੁਸੀਂ ਪਾਣੀ ਯੂਜ਼ ਕਰਨਾ ਇਹਦੇ ਵਿੱਚ। ਇੱਥੇ ਮੈਂ ਇੱਕ ਪੈਨ ਲੈ ਲਿਆ, ਇਹਦੇ ਵਿੱਚ ਆਪਾਂ ਇੱਕ ਕੌਲੀ ਚੀਨੀ ਦੀ ਪਾਵਾਂਗੇ ਤੇ ਅੱਧੀ ਕੌਲੀ ਇੱਥੇ ਆਪਾਂ ਪਾਣੀ ਦੀ ਲਵਾਂਗੇ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਬੂਰਾ ਖੰਡ ਬਣ ਕੇ ਤਿਆਰ ਹੋ ਜਾਂਦੀ ਆ। ਦੁਕਾਨਾਂ ਤੋਂ ਲੈਣ ਦੀ ਬਜਾਏ ਤੁਸੀਂ ਘਰ ਵਿੱਚ ਹੀ ਇਸ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਹੁਣ ਇਹਨੂੰ ਆਪਾਂ ਪਾਣੀ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਮੈਲਟ ਕਰ ਲਵਾਂਗੇ। ਚੀਨੀ ਆਪਣੀ ਚੰਗੀ ਤਰ੍ਹਾਂ ਨਾਲ ਪਾਣੀ ਵਿੱਚ ਮੈਲਟ ਹੋ ਗਈ ਹੈ। ਹੁਣ ਆਪਾਂ ਇਹਨੂੰ ਪੰਜ ਕੁ ਮਿੰਟ ਲਈ ਹੋਰ ਪਕਾਵਾਂਗੇ। ਬੂਰਾ ਖੰਡ ਦੀ ਵਰਤੋਂ ਤੁਸੀਂ ਕੋਈ ਵੀ ਮਠਿਆਈ ਦੇ ਵਿੱਚ ਕਰ ਸਕਦੇ ਹੋ। ਸਰਦੀਆਂ ਦੇ ਮੌਸਮ ਦੇ ਵਿੱਚ ਆਪਾਂ ਘਰ ਦੇ ਹਰ ਘਰ ਦੇ ਵਿੱਚ ਮਠਿਆਈਆਂ ਬਣਦੀਆਂ ਨੇ, ਤਾਂ ਤੁਸੀਂ ਘਰ ਦੇ ਵਿੱਚ ਹੀ ਬੂਰਾ ਖੰਡ ਬਣਾ ਕੇ ਮਠਿਆਈਆਂ ਦੇ ਵਿੱਚ ਵਰਤ ਸਕਦੇ ਹੋ। ਹੁਣ ਆਪਣੀ ਚਾਸ਼ਨੀ ਹੈ ਜਿਹੜੀ ਉਹ ਗਾੜ੍ਹੀ ਹੋਣ ਲੱਗ ਪਈ ਹੈ। ਪੰਜ ਕੁ ਮਿੰਟ ਆਪਾਂ ਇਹਨੂੰ ਹੋਰ ਪਕਾਵਾਂਗੇ। ਬੂਰਾ ਖੰਡ ਵਿੱਚ ਜੇ ਆਪਾਂ ਦੇਸੀ ਘਿਓ ਪਾ ਕੇ ਰੋਟੀ ਨਾਲ ਖਾਂਦੇ ਹਾਂ ਤਾਂ ਖਾਣ ਵਿੱਚ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਇਹ। ਬੂਰਾ ਖੰਡ ਦੀ ਵਰਤੋਂ ਆਪਾਂ ਚੂਰੀ ਬਣਾਉਣ ਵੇਲੇ ਵੀ ਵਰਤ ਸਕਦੇ ਹਾਂ ਇਹਨੂੰ। ਬੂਰਾ ਖੰਡ ਦੀ ਚੂਰੀ ਵੀ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਹੁਣ ਆਪਣੀ ਚਾਸ਼ਨੀ ਹੈ ਜਿਹੜੀ ਉਹ ਗਾੜ੍ਹੀ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਇੱਥੇ ਆਪਾਂ ਹੁਣ ਇੱਕ ਤਾਰ ਵਾਲੀ ਚਾਸ਼ਨੀ ਬਣਾਉਣੀ ਆ। ਇਸ ਤਰੀਕੇ ਦੇ ਨਾਲ ਇੱਕ ਤਾਰ ਬਣਦੀ ਹੋਵੇ ਚਾਸ਼ਨੀ ਦੀ ਤਾਂ ਆਪਣੀ ਚਾ ਜਿਹੜੀ ਬੂਰਾ ਖੰਡ ਆ ਉਹ ਬਣਨੀ ਸ਼ੁਰੂ ਹੋ ਜਾਵੇਗੀ। ਹੁਣ ਆਪਾਂ ਇੱਥੇ ਇੱਕ ਚਮਚਾ ਹੈ ਜਿਹੜਾ ਘਿਓ ਦਾ ਪਾਵਾਂਗੇ। ਘਿਓ ਦਾ ਚਮਚਾ ਪਾਉਣ ਨਾਲ ਜਿਹੜਾ ਬੂਰਾ ਖੰਡ ਆ ਉਹਦੇ ਵਿੱਚ ਇੱਕ ਅਲੱਗ ਹੀ ਚਮਕ ਆਉਂਦੀ ਆ। ਇਹਨੂੰ ਆਪਾਂ ਹੁਣ ਦੋ ਤਿੰਨ ਕੁ ਮਿੰਟ ਲਈ ਹੋਰ ਪਕਾਵਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚਾਸ਼ਨੀ ਨੂੰ ਆਪਾਂ ਨੇ ਲਗਾਤਾਰ ਹਿਲਾਉਂਦੇ ਰਹਿਣਾ ਹੈ, ਬਿਲਕੁਲ ਵੀ ਆਪਾਂ ਕੜਛੀ ਆ ਜਿਹੜੀ ਉਹ ਚਲਾਉਣੀ ਬੰਦ ਨਹੀਂ ਕਰਨੀ। ਜੇ ਆਪਾਂ ਨੇ ਕੜਛੀ ਇਹਦੇ ਵਿੱਚੋਂ ਚਲਾਉਣੀ ਬੰਦ ਕਰਤੀ ਤਾਂ ਆਪਣੀ ਜਿਹੜੀ ਚਾਸ਼ਨੀ ਆ ਉਹ ਗਾੜ੍ਹੀ ਹੋ ਕੇ ਜੰਮ ਜਾਵੇਗੀ ਤੇ ਆਪਾਂ ਬਿਲਕੁਲ ਹੀ ਇਹਨੂੰ ਚਲਾਈ ਜਾਣਾ ਵਾ, ਛੱਡਣਾ ਨਹੀਂ ਵਿੱਚ ਦੀ।
ਹੁਣ ਆਪਣੀ ਜਿਹੜੀ ਬੂਰਾ ਖੰਡ ਆ ਨਾਲ ਲੱਗਣ ਲੱਗ ਗਈ ਹੈ ਫਰਾਈ ਪੈਨ ਦੇ। ਇਸ ਤੋਂ ਤੁਸੀਂ ਸਮਝ ਸਕਦੇ ਹੋ ਕਿ ਆਪਣੀ ਜਿਹੜੀ ਬੂਰਾ ਖੰਡ ਆ ਉਹ ਬਣਨ ਲਈ ਹੁਣ ਤਿਆਰ ਆ। ਹੁਣ ਇੱਥੇ ਮੈਂ ਗੈਸ ਦਾ ਫਲੇਮ ਆ ਜਿਹੜਾ ਉਹ ਬੰਦ ਕਰਤਾ ਤੇ ਲਗਾਤਾਰ ਇਹਨੂੰ ਹਿਲਾਉਂਦੇ ਰਹਿਣਾ ਹੈ ਇੱਦਾਂ ਹੀ। ਤੇ ਹੁਣ ਮੈਂ ਗੈਸ ਤੋਂ ਨੀਚੇ ਉਤਾਰ ਲਿਆ ਪੈਨ। ਇਹਨੂੰ ਆਪਾਂ ਲਗਾਤਾਰ ਹਿਲਾਉਂਦੇ ਹੀ ਰਹਿਣਾ, ਬਿਲਕੁਲ ਆਪਾਂ ਬੰਦ ਨਹੀਂ ਕਰਨੀ ਹੈਗੀ ਕੜਛੀ ਹਿਲਾਉਣੀ। ਜੇ ਆਪਾਂ ਨੇ ਬੰਦ ਕਰਤੀ ਕੜਛੀ ਹਿਲਾਉਣੀ ਤਾਂ ਜਿਹੜੀ ਚਾਸ਼ਨੀ ਆ ਆਪਣੀ ਉਹ ਜੰਮ ਜੂਗੀ। ਬੂਰਾ ਖੰਡ ਬਣਾਉਣ ਨੂੰ ਸਿਰਫ ਵੀਹ ਤੋਂ ਪੱਚੀ ਹੀ ਮਿੰਟ ਲੱਗਦੇ ਨੇ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਬਣ ਗਈ ਹੈ ਤੇ ਬਸ ਇਹਨੂੰ ਤੁਸੀਂ ਲਗਾਤਾਰ ਹਿਲਾਉਣਾ ਹੀ ਰਹਿਣਾ। ਮੇਨ ਟ੍ਰਿਕ ਇਹੀ ਹੈ ਇਹਦੇ 'ਚ, ਇਹਨੂੰ ਬਿਲਕੁਲ ਨਹੀਂ ਛੱਡਣਾ ਆਪਾਂ ਨੇ, ਹਿਲਾਉਂਦੇ ਹੀ ਰਹਿਣਾ ਵਾ ਇਹਨੂੰ ਕੜਛੀ ਦੇ ਨਾਲ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਜਿਹੜਾ ਇਹ ਬੂਰਾ ਖੰਡ ਆਪਣਾ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਇਹਨੂੰ ਛਾਨਣੀ ਦੀ ਸਹਾਇਤਾ ਦੇ ਨਾਲ ਛਾਣ ਲਵਾਂਗੇ। ਇੱਥੇ ਮੈਂ ਇੱਕ ਥਾਲ ਲਿਆ ਤੇ ਆਟਾ ਛਾਣਨ ਵਾਲੀ ਛਾਨਣੀ ਲਈ ਆ, ਉਹਦੇ ਵਿੱਚ ਸਾਰੀ ਨੂੰ ਪਾ ਲਵਾਂਗੇ ਤੇ ਪਾ ਕੇ ਇਹਨੂੰ ਛਾਣ ਲਵਾਂਗੇ। ਇਹਦੇ ਵਿੱਚ ਬਰੀਕ ਬਰੀਕ ਡਲੀਆਂ ਬਣ ਜਾਂਦੀਆਂ ਨੇ ਥੋੜ੍ਹੀਆਂ ਜਿਹੀਆਂ। ਤੁਸੀਂ ਇਹਨੂੰ ਮਿਕਸਰ ਦੇ ਵਿੱਚ ਪਾ ਕੇ ਪੀਸ ਸਕਦੇ ਹੋ। ਵੈਸੇ ਤਾਂ ਮਿਕਸਰ ਦੇ ਵਿੱਚ ਪਾ ਕੇ ਚੀਨੀ ਤਾਂ ਉਹਦੀ ਵੀ ਬੂਰਾ ਖੰਡ ਬਣ ਜਾਂਦੀ ਹੈ, ਪਰ ਤੁਸੀਂ ਜੇ ਇਸ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਵਧੀਆ ਬੂਰਾ ਖੰਡ ਬਣ ਕੇ ਆਪਣੀ ਤਿਆਰ ਹੋਵੇਗੀ ਬਹੁਤ ਹੀ ਘੱਟ ਸਮੇਂ ਦੇ ਵਿੱਚ। ਬੂਰਾ ਖੰਡ ਮੈਂ ਛਾਣ ਲਈ ਹੈ ਤੇ ਜਿਹੜੀਆਂ ਡਲੀਆਂ ਬਚੀਆਂ ਨੇ ਤਾਂ ਤੁਸੀਂ ਇਸ ਨੂੰ ਪੀਸ ਵੀ ਸਕਦੇ ਹੋ ਤੇ ਜਾਂ ਫਿਰ ਤੁਸੀਂ ਚਾਹ ਦੇ ਵਿੱਚ ਵੀ ਇਹਨੂੰ ਪਾ ਕੇ ਯੂਜ਼ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਆਪਣੀ ਜਿਹੜੀ ਆ ਬੂਰਾ ਖੰਡ ਬਣ ਕੇ ਤਿਆਰ ਹੋਈ ਆ। ਵੀਡੀਓ ਦੇਖਣ ਲਈ ਆਪ ਸਭ ਦਾ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।